ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਕਿਆ ਸਰਹੱਦੀ ਇਲਾਕਾ ਰਕਾਲਮਾ 'ਚ ਇਹ ਦੱਸਿਆ ਜਾਂਦਾ ਕਿ ਬੀਤੀ ਰਾਤ ਨੂੰ ਜੇ ਸ਼ੱਕੀ ਵਿਅਕਤੀ ਦੇਖੇ ਗਏ ਆ, ਪਰ ਤੁਹਾਨੂੰ ਉਹ ਵੀ ਘਰ ਦੱਸਾਂਗੇ ਜਿੱਥੋਂ ਮਾਤਾ ਪਾਸੋਂ ਇੱਕ ਇੱਥੇ ਮਾਤਾ ਰਹਿੰਦੀ ਹੈ ਇਸ ਘਰ ਦੇ ਵਿੱਚ, ਜਿੱਥੋਂ ਮਾਤਾ ਪਾਸੋਂ ਸ਼ੱਕੀ ਵਿਅਕਤੀ ਦੇਖੇ ਗਏ ਆ, ਜਿਹੜੇ ਰਾਤ ਨੂੰ ਕਹਿੰਦੇ ਆ ਇੱਥੋਂ ਲੰਘ ਕੇ ਗਏ ਆ। ਨੂੰ ਘਰ ਦੀ ਤਸਵੀਰਾਂ ਵੀ ਦੱਸਿਆ ਜਾਂਦੇ ਆ ਜਿਸ ਘਰ ਵਿੱਚ ਉਹ ਮਾਤਾ ਰਹਿੰਦੀ ਸੀ, ਮਾਤਾ ਨੂੰ ਸ਼ੱਕੀ ਵਿਅਕਤੀ ਵੀ ਦੇਖੇ ਆ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਜਿੱਥੇ ਕਿ ਫੋਰਸ ਵਾਲੇ ਪਾਸੋਂ ਪੂਰੀ ਸਰਚ ਕੀਤਾ ਜਾਇਆ ਕਰਦਾ। ਪਰ ਜੇ ਗੱਲ ਕਰਾਂਗੇ ਐਸਐਸਪੀ ਗੁਰਦਾਸਪੁਰ ਵੀ ਇੱਥੇ ਮੌਕੇ ਤੇ ਪਹੁੰਚੀ ਆਪਣੀ ਟੀਮ ਨਾਲ, ਪਰ ਉਹਨਾਂ ਨੇ ਵੀ ਜਿਹੜਾ ਉਸ ਚੀਜ਼ ਦਾ ਜਾਇਜ਼ਾ ਲਿਆ ਹੈਗਾ। ਪਰ ਜੇ ਗੱਲ ਕਰਾਂਗੇ, ਪਰ ਹਜੇ ਤੱਕ ਪੁਲਿਸ ਦੇ ਹੱਥ ਜਿਹੜਾ ਕੁਛ ਵੀ ਇੱਦਾਂ ਦਾ ਕੋਈ ਸੁਰਾਖ ਜਿਹੜਾ ਨਹੀਂ ਲੱਗਿਆ। ਬੀਤੀ ਰਾਤ ਨੂੰ ਇੱਥੇ ਸ਼ੱਕੀ ਵਿਅਕਤੀ ਦੇਖੇ ਗਏ ਆ, ਪਰ ਇੱਥੋਂ ਲੰਘ ਕੇ ਗਏ ਆ। ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਜੇ ਗੱਲ ਕਰਾਂਗੇ ਕੁਛ ਦਿਨ ਪਹਿਲਾਂ ਇਹ ਕੋਟ ਭੱਟੀਆਂ ਦੇ ਵਿੱਚ ਵੀ ਜਿਹੜੇ ਉਹ ਸ਼ੱਕੀ ਵਿਅਕਤੀ ਦੇਖੇ ਗਏ ਸੀ, ਪਰ ਪੁਲਿਸ ਵਾਲੇ ਪਾਸੋਂ ਵੀ ਪੂਰੀ ਸਰਚ ਕੀਤੀ ਜਾਂਦੀ, ਜਾਂਚ ਕੀਤੀ ਜਾਏਗੀ। ਜੇ ਗੱਲ ਕਰਾਂਗੇ ਐਸਐਸਪੀ ਗੁਰਦਾਸਪੁਰ ਵੀ ਮੌਕੇ ਤੇ ਇੱਥੇ ਪਹੁੰਚੇ ਆ, ਪਰ ਉਹਨਾਂ ਦੇ ਪਾਸੋਂ ਵੀ ਜਿਹੜਾ ਪੂਰੀ ਜਾਂਚ ਕੀਤੀ ਜਾਏਗੀ। ਜੇ ਗੱਲ ਕਰਾਂਗੇ ਉਸ ਮਾਤਾ ਨਾਲ ਜਿਹਨੇ ਰਾਤ ਨੂੰ ਸ਼ੱਕੀ ਵਿਅਕਤੀ ਦੇਖਿਆ, ਪਰ ਉਹਦੇ ਨਾਲ ਜਿਹੜੀ ਐਸਐਸਪੀ ਗੁਰਦਾਸਪੁਰ ਨਾਲ ਗੱਲਬਾਤ ਵੀ ਹੋਈ ਹੈ। ਐਸਐਸਪੀ ਗੁਰਦਾਸਪੁਰ ਦਾ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ, ਜੇ ਉਹਨਾਂ ਨਾਲ ਗੱਲਬਾਤ ਹੁੰਦੀ ਹੈ ਤੁਹਾਨੂੰ ਉਹ ਵੀ ਸੁਣਾਵਾਂਗੇ। ਪਰ ਇਹ ਉਹ ਪਿੰਡ ਹੈਗਾ ਜਿੱਥੇ ਸ਼ੱਕੀ ਵਿਅਕਤੀ ਦੇਖੇ ਗਏ ਆ, ਪਰ ਲੋਕਾਂ ਦੇ ਵਿੱਚ ਜਿਹੜਾ ਦਹਿਸ਼ਤ ਦਾ ਮਾਹੌਲ ਵੀ ਹੈਗਾ, ਇਹ ਲੋਕਾਂ 'ਚ ਡਰ ਬਣਿਆ ਹੋਇਆ ਹੈ। ਤੁਸੀਂ ਮੇਰੇ ਪਿੱਛੇ ਤਸਵੀਰਾਂ 'ਚ ਦੇਖ ਸਕਦੇ ਹੋ ਜਿੱਥੇ ਫੋਰਸਾਂ ਪਾਸੋਂ, ਕਮਾਂਡੋ ਫੋਰਸ, ਪੰਜਾਬ ਪੁਲਿਸ ਪਾਸੋਂ ਜਿਹੜਾ ਸਰਚ ਵੀ ਸ਼ੁਰੂ ਕੀਤਾ ਗਿਆ, ਪਰ ਅਜੇ ਕੋਈ ਇੱਦਾਂ ਦਾ ਜਿਹੜਾ ਕੋਈ ਵੱਡਾ ਸੁਰਾਖ ਜਾਂ ਪੁਲਿਸ ਹੱਥ ਜਿਹੜਾ ਨਹੀਂ ਲੱਗਿਆ। ਮੈਂ ਸ਼ਮੀ ਸਨੋਤਰਾ ਆਪਣਾ ਸਹਿਯੋਗੀ ਪੁਸ਼ਪਲਤਾ ਕੇ ਸਾਥ HULCHAL PUNJAB DEE, Pathankot.
Sir Abhishek Kumar.
ਕਿਹੜਾ ਪਿੰਡ ਹੈਗਾ?
ਰਮਕਾਲਮਾ ਜੀ।
ਕੀ ਗੱਲਬਾਤ ਹੋਈ ਹੈ? ਕਾਫੀ ਫੋਰਸ ਆਈ ਇੱਥੇ।
ਸਰ ਗੱਲਬਾਤ ਇਹ ਹੋਈ ਜੀ, ਆਪਾਂ ਰਾਤੀ ਰੋਟੀ ਖਾ ਰਹੇ ਸੀ, ਮੇਰੇ ਘਰ ਉਹ ਆਏ ਦੇ ਸੀ ਗੈਸਟ, ਅਤੇ ਸਰ ਮੇਰੇ ਘਰ ਦੀ ਨਾ ਬਾਹਰ ਬੈਠੇ ਦੇ ਸੀ ਅਤੇ ਉਹ ਕਹਿੰਦੇ ਕਿ ਕਿਸੇ ਨੇ ਗੇਟ ਖੋਲ੍ਹਿਆ ਜੀ। ਸਰ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਦੇਖਦਾ। ਸਰ ਮੈਂ ਜਾ ਕੇ ਬਾਹਰ ਦੇਖਿਆ ਤਾਂ ਕੋਈ ਨਹੀਂ ਸੀ। ਅਤੇ ਸਰ ਆਪਣੇ ਨਾ ਕੋਈ 2-4 ਮਿੰਟ ਬਾਅਦ, 5 ਕੁ ਮਿੰਟ ਬਾਅਦ ਸਾਡੇ ਇੱਥੇ ਮੋੜ ਹੀ ਹੈ ਨਾਲ ਹੀ ਹੈ ਮੇਰੇ ਘਰ ਦੇ, ਉੱਥੇ ਨਾ ਲਾਈਟ ਜਿਹੀ ਜਗੀ ਸੀ। ਸਰ ਮੈਂ ਉੱਥੇ ਫਿਰ ਘੁੰਮ ਕੇ ਆਇਆ, ਦੇਖਿਆ ਅਤੇ ਉੱਥੇ ਕੋਈ ਨਹੀਂ ਸੀ। ਉਸ ਤੋਂ ਬਾਅਦ ਠੀਕ ਸਰ ਅਸੀਂ ਘੁੰਮ ਫਿਰ ਕੇ ਸਾਰੇ ਦੇਖਿਆ ਪਿੰਡ 'ਚ, ਸਰ ਕੋਈ ਨਹੀਂ ਸੀ ਅਤੇ ਅਸੀਂ ਚੱਲ ਗਏ ਆਪਣੇ ਘਰ ਨੂੰ। ਸਰ ਕੋਈ 12, 12:30 ਦੇ ਕਰੀਬ ਕਰੀਬ ਮੈਂ ਉੱਠਿਆ ਬਾਥਰੂਮ ਕਰਨ ਅਤੇ ਗੇਟ ਦੇ ਵਿੱਚੋਂ ਨਾ ਮੈਂ ਬੰਦੇ ਜਾਂਦੇ ਦੇਖਿਆ, ਫੌਜੀ ਪੈਂਟ ਪਾਈ ਦੀ ਆ, ਮਤਲਬ ਕਿ ਕਾਰਗੋ ਦਾ ਪਜਾਮਾ ਜਿਹਾ ਪਾਏ ਦਾ। ਅਤੇ ਸਰ 5-6 ਬੰਦੇ ਸੀ।
ਕਿੰਨੇ ਕੁ ਬੰਦੇ ਸੀ? ਵੈਪਨ ਹੈਗੇ ਉਹਦੇ ਕੋਲ?
ਸਰ ਵੈਪਨ ਨਹੀਂ ਦੇਖਿਆ ਮੈਂ। ਹਾਂਜੀ।
ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ 'ਚ ਇਹ ਹੋਇਆ ਸਰ, ਉਹ ਗਏ ਨਾ ਅਤੇ ਮੈਂ ਪਿੰਡ ਦੇ ਮੁੰਡੇ ਮਾਂਡੇ ਇਕੱਠੇ ਕੀਤੇ ਨਾ ਤਾਂ ਅਸੀਂ ਗਏ ਹਾਂ ਸਰ, ਸਾਨੂੰ ਫਿਰ ਨਹੀਂ ਲੱਭੇ। ਉਸ ਤੋਂ ਬਾਅਦ ਫਿਰ ਫਿਰ ਤੁਰ ਕੇ ਅਸੀਂ ਸਰ ਆਪਣੇ ਆਪਣੇ ਘਰ ਚੱਲ ਗਏ ਹਾਂ। ਅਤੇ ਮੇਰੇ ਨਾਲ ਦੇ ਗੁਆਂਢੀ ਕਮਲਾ ਦੇਵੀ ਨੇ ਸਰ ਕੋਈ 2-2:30 ਵਜੇ ਫੋਨ ਕੀਤਾ ਕਿ ਉਹਨੇ ਕਿਹਾ ਕਿ ਮੇਰੇ ਘਰ ਦੇ ਲਾਗੇ ਛੇੜ ਹੁੰਦੀ ਪਈ ਹੈ। ਮੈਂ ਕਿਹਾ ਕੋਈ ਗੱਲ ਨਹੀਂ ਸਰ। ਮੈਂ ਉਸੇ ਵੇਲੇ ਰਾਤ ਨੂੰ ਉੱਠ ਕੇ ਆਪਣੇ ਕੋਠੇ 'ਤੇ ਗਿਆ, ਕੋਠੇ ਤੋਂ ਮੈਂ ਦੇਖਿਆ ਉੱਥੇ ਛੇੜ ਜ਼ਰੂਰ ਹੁੰਦੀ ਪਈ ਸੀ ਸਰ, ਪਰ ਮੈਂ ਇਕੱਲਾ ਹੀ, ਮੈਂ ਥੋੜ੍ਹਾ ਡਰ ਗਿਆ ਜੀ। ਉਸ ਤੋਂ ਬਾਅਦ 'ਚ ਮੈਂ ਫੇਰ ਹੀ ਥੱਲੇ ਉਤਰਿਆ ਕੋਠੇ ਤੋਂ, ਮੈਂ ਇੱਕ ਦੋ ਮੁੰਡੇ ਨੂੰ ਫੋਨ ਕੀਤਾ। ਸਰ ਉਸ ਟਾਈਮ ਮੁੰਡੇ ਇਕੱਠੇ ਨਹੀਂ ਹੋਏ, ਪਰ ਮੇਰਾ ਇਕੱਲੇ ਦਾ ਮਤਲਬ ਕਿ ਹਿੰਮਤ ਨਹੀਂ ਹੋਈ ਅੱਗੇ ਜਾਣ ਦੀ। ਫਿਰ ਸਰ ਇੱਕ ਦੋ ਮੁੰਡਾ ਆਇਆ, ਪਰ ਉਸ ਤੋਂ ਬਾਅਦ ਜਦੋਂ ਅਸੀਂ ਕੋਠੇ 'ਤੇ ਬੈਠੇ ਰਹੇ ਹਾਂ ਕੋਈ 4 ਵਜੇ ਤੱਕ, ਸਰ ਉਸ ਤੋਂ ਬਾਅਦ ਕੁਛ ਨਹੀਂ ਲੱਭਾ।
ਅੱਜ ਜਿਹੜੀ ਫੋਰਸ ਆਈ ਹੈ, ਕੀ ਫਿਰ ਕਿਸੇ ਨੇ
ਤੁਸੀਂ ਕੀ ਕੀਤਾ ਉਸ ਤੋਂ ਬਾਅਦ?
ਸਰ ਕਮਲਾ ਦੇਵੀ ਹੋਣਾਂ ਤੇ ਇਨਫੋਰਮ ਕੀਤਾ ਸਵੇਰੇ ਪੁਲਿਸ ਨੂੰ।
ਹਾਂਜੀ।
ਪੁਲਿਸ ਆਈ ਮੌਕੇ ਤੇ?
ਉਹ ਸਰ, ਅਸੀਂ ਤੇ ਇਨਫੋਰਮ ਕੀਤਾ। ਹਾਂਜੀ, ਇਨਫੋਰਮ ਕਰਨ ਤੋਂ ਤੇ ਬਾਕੀ ਕਰਨਗੇ ਕਾਰਵਾਈ।
ਪੁਲਿਸ ਆਈ ਹੈ ਮੌਕੇ ਤੇ?
ਹਾਂਜੀ, ਮੌਕੇ ਤੇ ਨਹੀਂ ਸਰ, ਸਵੇਰੇ ਕੀਤਾ ਜੀ ਇਨਫੋਰਮ। ਹਾਂਜੀ।
ਫਿਰ ਪੁਲਿਸ ਆਈ?
ਹਾਂਜੀ, ਆਈ ਹੈ।
ਕਰ ਲਈ ਤੁਹਾਡੇ ਕੋਲ?
ਜੀ ਹਾਂਜੀ, ਪੁੱਛਗਿੱਛ ਕਰ ਲਈ ਹੈ ਜੀ।
ਠੀਕ ਹੈ।